ਬਾਥਰੂਮ ਜਾਣ ਸਮੇਂ ਇਹ ਕੰਮ ਜ਼ਰੂਰ ਕਰਿਆ ਕਰੋ, ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ। ਸੋ ਪਿਆਰਿਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਅਪਾਰ ਕਿਰਪਾ ਮਿਹਰਾਮਤ ਕੀਤੀ ਹੈ, ਸਤਿਗੁਰੂ ਦੀ ਅਪਾਰ ਕਿਰਪਾ ਹੋਈ ਹੈ। ਸੋ ਗੁਰਮੁਖ ਪਿਆਰਿਓ, ਆਪਾਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਸਹੀ ਲੀਹ ਤੇ ਤੋਰੀਏ, ਕਿਸ ਤਰ੍ਹਾਂ ਆਪਾਂ ਜੀਵਨ ਨੂੰ ਸਹੀ ਦਿਸ਼ਾ ਦਈਏ, ਸਹੀ ਮਾਰਗ ਦਿਖਲਾਈਏ। ਹੁਣ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ ਪਿਆਰਿਓ, ਸਭ ਤੋਂ ਵੱਡੀ ਗੱਲ ਇਹ ਵੇ, ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਪਿਆਰਿਓ ਉਦੋਂ ਵਰਤਦੀ ਹੈ। ਜਿਵੇਂ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ ਪਿਆਰਿਓ, ਸਤਿਗੁਰੂ ਉਦੋਂ ਕਿਰਪਾ ਕਰਦੇ ਨੇ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਚਾਰਦੇ ਹਾਂ, ਜਦੋਂ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ। ਪਿਆਰਿਓ, ਇੱਥੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਸਤਿਗੁਰੂ ਜੀ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ। ਸਤਿਗੁਰੂ ਕਹਿੰਦੇ ਨੇ ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਹੁਣ ਇਦੋਂ ਵੱਡੀ ਕੋਈ ਹੋਰ ਗੱਲ ਜਿਹੜੀ ਹੈ ਉਹ ਹੋ ਹੀ ਨਹੀਂ ਸਕਦੀ ਪਿਆਰਿਓ, ਹੋਰ ਕੋਈ ਗੱਲ ਨਹੀਂ ਹੋ ਸਕਦੀ। ਚਲੋ ਖੈਰ, ਜਿਹੜੀ ਬੇਨਤੀ ਹੈ ਮੈਂ ਉਹ ਕਰਨੀ ਚਾਹਾਂ, ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ। ਸਤਿਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਮਿਹਰਾਮਤ ਹੋਈ ਹੈ ਪਿਆਰਿਓ, ਕਿ ਆਪਾਂ ਆਪਣੇ ਜੀਵਨ ਨੂੰ ਇੱਕ ਚੰਗੀ ਸੇਧ ਦੇ ਸਕਦੇ ਹਾਂ, ਆਪਾਂ ਆਪਣੇ ਜੀਵਨ ਨੂੰ ਇੱਕ ਚੰਗਾ ਜਿਹੜਾ ਹੈ ਮਾਰਗ ਦੇ ਸਕਦੇ ਹਾਂ। ਜਿਵੇਂ ਸਤਿਗੁਰੂ ਦੀ ਗੱਲ ਮੰਨ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਸਾਨੂੰ ਰਹਿਤ ਦਿੱਤੀ ਹੈ, ਕਿਉਂਕਿ ਜਦੋਂ ਆਪਾਂ ਰਹਿਤ ਨੂੰ ਮੰਨਦੇ ਹਾਂ ਨਾ, ਜਦੋਂ ਆਪਾਂ ਗੁਰੂ ਦੀ ਰਹਿਤ ਨੂੰ ਮੰਨਦੇ ਹਾਂ ਤੇ ਉਸ ਵਕਤ ਸਾਨੂੰ ਇਸ ਚੀਜ਼ ਨੂੰ ਮੰਨਣਾ ਜਿਹੜਾ ਹੈ ਬਹੁਤ ਜ਼ਰੂਰੀ ਹੋਏਗਾ। ਆਪਾਂ ਰਹਿਤ ਨੂੰ ਮੰਨੀਏ, ਸਤਿਗੁਰੂ ਦੀ ਰਹਿਤ, ਕਿਉਂਕਿ ਰਹਿਤ ਕੀ ਹੈ? ਸਾਦੇ ਜਿਵੇਂ ਆਪਾਂ ਕਹੇ ਵੀ ਇਹੋ ਜਿਹੇ ਵਸਤਰ, ਸਰੀਰ ਦੀ ਸਾਫ਼ ਸਫਾਈ, ਸਾਫ਼ ਸੁਥਰਾ ਬਣ ਕੇ ਰਹਿਣਾ। ਜਿਵੇਂ ਆਪਾਂ ਸਰੀਰ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਵਸਤਰਾਂ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਉਸੇ ਤਰ੍ਹਾਂ ਆਪਣੇ ਕਿਰਦਾਰ ਨੂੰ, ਆਚਰਣ ਨੂੰ ਸਾਫ਼ ਸੁਥਰਾ ਰੱਖਣਾ, ਆਪਣੇ ਜੀਵਨ ਦੇ ਵਿੱਚ ਜਿਹੜੇ ਸਾਡੇ ਫੁਰਨੇ ਨੇ, ਮਨ ਦੇ ਖਿਆਲਾਤ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਨਾ, ਸਹੀ ਤਰੀਕੇ ਨਾਲ ਉਹਨਾਂ ਨੂੰ ਬਣਾ ਕੇ ਰੱਖਣਾ, ਇਹੋ ਹੀ ਸਭ ਤੋਂ ਵੱਡੀ ਜਿਹੜੀ ਗੱਲ ਹੈ। ਸਤਿਗੁਰੂ ਕਹਿੰਦੇ ਅੰਦਰ ਨੂੰ ਵੀ ਸਾਫ਼ ਰੱਖਣਾ, ਇਕੱਲਾ ਬਾਹਰੀ ਤੌਰ ਤੇ ਜ਼ੋਰ ਨਹੀਂ ਦੇਣਾ ਵੀ ਬਾਹਰ ਨੂੰ ਸਾਫ਼ ਰੱਖਣਾ, ਵੀ ਹੋਰ ਪਾਸੇ ਦੀ ਲੋੜ ਹੀ ਹੈ ਨਹੀਂ। ਸਤਿਗੁਰੂ ਕਹਿੰਦੇ ਬਾਹਰ ਨੂੰ ਵੀ ਸਾਫ਼ ਰੱਖਣਾ, ਅੰਦਰ ਨੂੰ ਵੀ ਸਾਫ਼ ਰੱਖਣਾ, ਮਨ ਸਾਫ਼ ਹੋਏਗਾ। ਪਾਤਸ਼ਾਹ ਕਹਿੰਦੇ ਨੇ ਉਹ ਮੂਤ ਪਲੀਤੀ ਕੱਪੜ ਹੋਏ, ਜੇ ਸਾਬੁਣ ਲਈਐ ਉਹ ਧੋਏ। ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਸਤਿਗੁਰੂ ਕਹਿੰਦੇ ਨੇ ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਜੇ ਤੇਰਾ ਮਨ ਮੈਲਾ ਹੋ ਜਾਏ, ਕਹਿੰਦੇ ਉਹ ਧੋਪੈ ਨਾਵੈ ਕੈ ਰੰਗ, ਉਹ ਤੇ ਨਾਮ ਦੇ ਰੰਗ ਨਾਲ, ਸਤਿਗੁਰੂ ਦੀ ਸਿੱਖਿਆ ਦੇ ਨਾਲ ਹੀ ਧੋਤਾ ਜਾ ਸਕਦਾ, ਉਦੋਂ ਪਹਿਲਾਂ ਜਾਂ ਉਦੋਂ ਬਾਅਦ ਵਿੱਚ ਕੋਈ ਹੋਰ ਗੱਲ ਹੀ ਨਹੀਂ ਹੈਗੀ। ਪਿਆਰਿਓ, ਇੱਥੇ ਜਿਹੜੀ ਬੇਨਤੀ ਆਪਾਂ ਕਰ ਰਹੇ ਆ, ਪਿਆਰਿਓ, ਜਦੋਂ ਬਾਥਰੂਮ ਜਾਈਏ ਉਸ ਵਕਤ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਆਪਣੇ ਹੱਥਾਂ ਨੂੰ ਸਾਫ਼ ਕਰੀਏ, ਆਪਣੇ ਅੰਗਾਂ ਨੂੰ ਸਾਫ਼ ਕਰੀਏ ਕਿ ਜਿਹੜੇ ਬਾਥਰੂਮ ਦੇ ਛਿੱਟੇ ਆਦਿਕ ਨੇ ਉਹ ਸਾਡੇ ਕੱਪੜਿਆਂ 'ਤੇ ਨਾ ਪੈਣ। ਤੇ ਜਿੱਥੇ ਆਪਾਂ ਆਪਣੇ ਬਾਹਰੀ ਤੌਰ 'ਤੇ ਸਫਾਈ ਰੱਖਾਂਗੇ, ਉੱਥੇ ਇੱਕ ਗੱਲ ਅੰਦਰ ਵੀ ਵਸਾ ਲਿਓ ਕਿ ਅੰਦਰ ਵੀ ਜਿਹੜੀ ਮੈਲ ਹੈ ਉਹ ਨਾ ਹੋਵੇ, ਅੰਦਰ ਵੀ ਜਿਹੜੀ ਮੈਲ ਹੈ ਉਹ ਕਿਸੇ ਪ੍ਰਕਾਰ ਨਾ ਹੋਵੇ। ਮਨ ਵਿਕਾਰੀ ਹੈ, ਮਨ ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਜਿਹੜਾ ਮਨ ਹੈ ਨਾ, ਮਨ ਨਿਰਮਲ, ਮਨ ਨਿਰਮਲ ਕਦੋਂ ਹੁੰਦਾ? ਨਿਰ ਪਲੱਸ ਮਲ, ਇਹ ਮੈਲ ਤੋਂ ਰਹਿਤ ਕਦੋਂ ਹੁੰਦਾ? ਜਿੰਨਾ ਚਿਰ ਗੁਰੂ ਨਾਲ ਜੁੜਿਆ ਰਹਿੰਦਾ, ਜਿੰਨਾ ਚਿਰ ਸੋਚਦਾ ਮੇਰੇ ਤੋਂ ਵੱਡਾ ਮੇਰਾ ਗੁਰੂ ਹੈ ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮੇਰੇ ਤੇ ਕਿਰਪਾ ਹੈ, ਕਹਿੰਦੇ ਉਦੋਂ ਸਤਿਗੁਰੂ ਦੀ ਸਿੱਖਿਆ ਨਾਲ ਇਹ ਜੁੜਦਾ ਆ, ਉਸ ਤੋਂ ਪਹਿਲਾਂ ਨਹੀਂ ਜੁੜਦਾ। ਮਨ ਨਿਰਮਲ, ਆਪਾਂ ਇਸ ਚੀਜ਼ ਨੂੰ ਪੜ੍ਹਦੇ ਹਾਂ ਨਾ ਕਿ ਸਤਿਗੁਰੂ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ। ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਵੀ ਆਪਾਂ ਅਨੇਕਾਂ ਉਦਾਹਰਨਾਂ ਪੜ੍ਹਦੇ ਆ। ਸਤਿਗੁਰੂ ਕਹਿੰਦੇ ਜੀ ਉਹ ਨਿਰਮਲ ਬਾਹਰ ਹੋ ਨਿਰਮਲ, ਬਾਹਰ ਹੋ ਤਾਂ ਨਿਰਮਲ, ਜੀ ਉਹ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਆਪਾਂ ਪੜ੍ਹਦੇ ਆ ਨਾ, ਕਹਿੰਦੇ ਜਿਹੜੇ ਬੰਦੇ ਆਚਰਣ ਦੀ ਉਹ ਕਮਾਈ ਕਰਦੇ ਨੇ, ਜਿਸ ਦੀ ਹਦਾਇਤ ਗੁਰੂ ਤੋਂ ਮਿਲਦੀ ਹੈ, ਉਹ ਮਨੋਂ ਵੀ ਪਵਿੱਤਰ ਹੁੰਦੇ ਨੇ ਤੇ ਬਾਹਰੋਂ ਵੀ ਪਵਿੱਤਰ ਹੁੰਦੇ ਨੇ। ਉਹਨਾਂ ਦਾ ਜਗਤ ਨਾਲ ਵਰਤਾਰਾ ਵੀ ਸੁਚੱਜਾ ਹੁੰਦਾ ਤੇ ਉਹ ਬਾਹਰੋਂ ਵੀ ਪਵਿੱਤਰ ਤੇ ਅੰਦਰੋਂ ਵੀ ਸੁੱਚੇ ਹੋ ਜਾਂਦੇ ਨੇ। ਕਹਿੰਦੇ ਸਤਿਗੁਰੂ ਦੀ ਉਹਨਾਂ ਤੇ ਕਿਰਪਾ ਵਰਤ ਜਾਂਦੀ ਹੈ, ਪਾਤਸ਼ਾਹ ਦੀ ਉਹਨਾਂ ਤੇ ਰਹਿਮਤ ਵਰਤ ਜਾਂਦੀ ਹੈ। ਆਪਾਂ ਗੁਰਬਾਣੀ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਪੜ੍ਹਦੇ ਹਾਂ। ਸਤਿਗੁਰੂ ਮਹਾਰਾਜ ਜੀ ਨੇ ਅਨੇਕਾਂ ਉਦਾਹਰਨਾਂ ਦੇ ਕਰਕੇ ਸਾਨੂੰ ਸਮਝਾਇਆ। ਸੋ ਇਦੋਂ ਉੱਤੇ ਕੋਈ ਹੋਰ ਤੇ ਗੱਲ ਹੀ ਹੈ ਨਹੀਂ। ਪਾਤਸ਼ਾਹ ਜੀ ਨੇ ਨਾਲ ਨਾਲ ਸਾਨੂੰ ਹਰ ਇੱਕ ਚੀਜ਼ ਦਾ ਉੱਤਰ ਦਿੱਤਾ, ਹਰ ਇੱਕ ਚੀਜ਼ ਨੂੰ ਸਾਨੂੰ ਸਮਝਾਇਆ। ਮਨ ਨਿਰਮਲ ਨਾਮ ਧਿਆਈਐ ਤਾ ਪਾਏ ਮੋਖ ਦੁਆਰ। ਸਤਿਗੁਰੂ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ ਨਾ। ਪਾਤਸ਼ਾਹ ਕਹਿੰਦੇ ਮਨ ਜਿਹੜਾ ਨਾ, ਮਨ ਨਿਰਮਲ, ਮਨ ਨਿਰਮਲ ਨਾਮ ਧਿਆਈਐ। ਜੇ ਤੂੰ ਸਤਿਗੁਰੂ ਦੀ ਸਿੱਖਿਆ ਨਾਲ ਜੁੜੇਗਾ, ਉਹਦੇ ਵਿਚਾਰਾਂ ਨਾਲ ਜੁੜੇਗਾ, ਤਾਂ ਤੇਰਾ ਮਨ ਵੀ ਨਿਰਮਲ ਹੋ ਜਾਏਗਾ। ਤਾਂ ਪਾਏ ਮੋਖ ਦੁਆਰ, ਮੁਕਤੀ ਦਾ ਦੁਆਰ, ਮੋਖ ਭਾਵ ਮੁਕਤੀ, ਫਿਰ ਤੂੰ ਮੁਕਤੀ ਪਾਏਗਾ, ਜਨਮ ਮਰਨ ਦੇ ਗੇੜ ਵਿੱਚੋਂ ਤੂੰ ਲੰਘ ਜਾਏਗਾ। ਫਿਰ ਸਤਿਗੁਰੂ ਮਹਾਰਾਜ ਤੈਨੂੰ ਸਦਾ ਵਾਸਤੇ ਆਪਣੇ ਚਰਨਾਂ ਨਾਲ ਜੋੜ ਲੈਣਗੇ। ਇਹ ਹੈ ਗੁਰੂ ਦੀ ਸਿੱਖਿਆ। ਮਨਮੁਖ ਕਰਮ ਕਮਾਵਣੇ ਦਰਗਹਿ ਮਿਲੈ ਸਜਾਏ। ਕਹਿੰਦੇ ਜੇ ਤੂੰ ਮਨਮੁਖ ਬਣ ਕੇ ਰਹੇਗਾ, ਮਨ ਪਲੱਸ ਮੁਖ, ਜੇ ਆਪਣੇ ਮਨ ਦੀ ਉਹ ਸੁਣੀ ਜਾਏਗਾ ਤੇ ਗੁਰੂ ਵੱਲ ਤੂੰ ਨਹੀਂ ਜਾਏਗਾ, ਕਹਿੰਦੇ ਕਰਮ ਕਮਾਈ ਜਾਏਗਾ, ਕਮਾਈ ਜਾਏਗਾ, ਦਰਗਾਹ ਮਿਲੈ ਸਜਾਏ। ਕਹਿੰਦੇ ਉਸ ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਫਿਰ ਤੈਨੂੰ ਸਜ਼ਾ ਵੀ ਮਿਲੇਗੀ, ਇਹ ਗੱਲ ਯਾਦ ਰੱਖੀਂ।
ਮਨ ਰੇ ਦੂਜਾ ਭਾਉ ਚੁਕਾਏ, ਕਹਿੰਦੇ ਦੂਸਰੇ ਦਾ ਤੂੰ ਡਰ ਹੀ ਮੁਕਾ ਦੇ। ਕਹਿੰਦੇ ਕੇਵਲ ਤੇ ਕੇਵਲ ਤੂੰ ਸਤਿਗੁਰੂ ਮਹਾਰਾਜ ਜੀ ਦੀ ਸਿੱਖਿਆ ਨਾਲ ਜੁੜ ਜਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਨਾਲ ਜੁੜ ਜਾ। ਕਹਿੰਦੇ ਉਹ ਤੋਂ ਵੱਡਾ ਕੋਈ ਹੋਰ ਨਹੀਂ ਹੈਗਾ। ਜੇ ਕੋਈ ਉਹ ਤੋਂ ਵੱਡਾ ਹੈ ਤੇ ਕਹਿੰਦੇ ਦੱਸ। ਸਤਿਗੁਰੂ ਮਹਾਰਾਜ ਜੀ ਨੇ ਸਾਰੀ ਗੱਲ ਹੀ ਜਿਹੜੀ ਇੱਥੇ ਕਰ ਦਿੱਤੀ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਹੁਣ ਇਹਦੋਂ ਉੱਤੇ ਗੱਲ ਹੀ ਨਹੀਂ ਹੈਗੀ ਕੋਈ। ਕਹਿੰਦੇ ਜਿਵੇਂ ਸਾਫ਼ ਜਲ ਦੇ ਕੰਢੇ ਰਿਹਾਇਸ਼ ਰੱਖਿਆ, ਕਹਿੰਦੇ ਕਾਮਾਦਿਕ ਵਿਕਾਰ ਖਲਾਸੀ ਨਹੀਂ ਕਰਦੇ ਤੇ ਨਾ ਹੀ ਮਨ ਪਵਿੱਤਰ ਹੋ ਸਕਦਾ ਹੈ। ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਿਆਂ ਮਨ ਗੰਗਾ ਦੇ ਵਾਂਗੂ ਸਾਫ਼, ਪਾਣੀ ਦੇ ਵਾਂਗੂ ਸਾਫ਼ ਹੋ ਜਾਂਦਾ ਹੈ। ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਤਾਂ ਪਰਮਾਤਮਾ ਨੇ ਮੈਨੂੰ ਕਹਿੰਦੇ ਕਬੀਰ ਕਬੀਰ ਆਖ ਕੇ ਵਾਜਾਂ ਮਾਰੀਆਂ, ਮੇਰੇ ਪਿੱਛੇ ਤੁਰਿਆ ਫਿਰਿਆ। ਕਹਿੰਦੇ ਜਦੋਂ ਮੈਂ ਉਹਦੇ ਹੁਕਮ ਦੇ ਵਿੱਚ ਤੁਰਿਆ ਤੇ ਜਦੋਂ ਸਤਿਗੁਰੂ ਮਹਾਰਾਜ ਜੀ ਦੀ ਸਿੱਖਿਆ ਨੂੰ ਲੈ ਕਰਕੇ ਤੁਰਿਆ। ਹੁਣ ਪਿਆਰਿਓ, ਇਦੋਂ ਉੱਤੇ ਕੁਝ ਹੋਰ ਨਹੀਂ। ਹੁਣ ਇੱਕ ਬੇਨਤੀ ਹੋਰ, ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਬਹੁਤ ਸੋਹਣੀ ਚੀਜ਼ ਸਮਝਾਈ। ਮਨ ਤਨ ਤੇਰਾ ਧਨ ਭੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਹੁਣ ਇੱਥੇ ਗੱਲ ਹੀ ਕਰ ਦਿੱਤੀ ਨਾ ਖਤਮ, ਕਿਉਂਕਿ ਸਾਰੀ ਗੱਲ ਸਮਝ ਦੀ ਹੈ। ਸਤਿਗੁਰੂ ਸਾਨੂੰ ਗੁਰਬਾਣੀ ਦੇ ਵਿੱਚੋਂ ਸਮਝਾ ਰਹੇ ਨੇ, ਕਹਿੰਦੇ ਮਨ ਤਨ ਤੇਰਾ, ਧਨ ਭੀ ਤੇਰਾ, ਸਾਰਾ ਕੁਝ ਹੀ ਤੇਰਾ। ਕਹਿੰਦੇ ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਤੇਰੀ ਮਨ ਦੀ ਅਵਸਥਾ ਬਣ ਜਾਏ ਵੀ ਤੂੰ ਹੀ ਮੇਰਾ ਠਾਕੁਰ ਹੈ, ਤੂੰ ਹੀ ਮੇਰਾ ਸੁਆਮੀ ਹੈ, ਤੂੰ ਹੀ ਮੇਰਾ ਪ੍ਰਭੂ ਹੈ। ਹੇ ਸਤਿਗੁਰੂ ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਓ। ਹੇ ਬਾਦਸ਼ਾਹ, ਤੂੰ ਹੀ ਮੇਰਾ ਪਿੰਡ, ਪਿੰਡ ਦਾ ਪਰ ਤੇਰਾ ਸਰੀਰ, ਜਿਹੜਾ ਮੇਰਾ ਸਰੀਰ ਹੈ ਇਹ ਵੀ ਤੇਰਾ ਹੈ, ਸਭ ਰਾਸ ਤੁਮਾਰੀ, ਇਹ ਸਾਰੀ ਚੀਜ਼ ਸਾਰੀ ਵਸਤੂ ਹੀ ਤੇਰੀ ਹੈ। ਤੇਰਾ ਜ਼ੋਰ ਗੋਪਾਲਾ ਜੀਓ, ਇਹ ਤੇਰਾ ਹੀ ਜ਼ੋਰ ਹੈ, ਤੂੰ ਹੀ ਗੋਪਾਲ ਹੈ, ਭਾਵ ਕਿ ਧਰਤੀ ਦੀ ਪ੍ਰਤਪਾਲਣਾ ਕਰਨ ਵਾਲਾ ਤੂੰ ਹੀ ਜੀਓ ਹੈ ਸਤਿਗੁਰੂ, ਤੂੰ ਹੀ ਜਿੰਦ ਹੈ, ਸਾਰਾ ਕੁਝ ਤੂੰ ਹੀ ਹੈ, ਤੇਰੇ ਤੋਂ ਉੱਪਰ ਕੁਝ ਹੋਰ ਨਹੀਂ। ਜਦੋਂ ਇਹ ਗੱਲ ਸਮਝ ਪੈ ਜਾਏ ਤੇ ਆਪਾਂ ਆਪਣੇ ਮਨ ਦੇ ਖਿਆਲਾਤਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੀਏ ਤੇ ਸਤਿਗੁਰੂ ਨਾਲ ਜੁੜ ਜਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਿਆ, ਗੁਰੂ ਨਾਲ ਜੁੜਿਆ, ਕੇਵਲ ਮੱਥਾ ਟੇਕਣਾ ਹੀ ਜੁੜਨਾ ਨਹੀਂ, ਉਹਦੀ ਸਿੱਖਿਆ ਨੂੰ ਮੰਨਣਾ, ਆਪਣੇ ਮਨ ਵਿੱਚ ਧਾਰਨ ਕਰਕੇ ਜ਼ਿੰਦਗੀ ਨੂੰ ਬਦਲ ਲੈਣਾ, ਸੱਚਮੁੱਚ ਇਹ ਜ਼ਿੰਦਗੀ ਦਾ ਅਸਲ ਮਾਇਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।